ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਪਹਿਲਾਂ ਵੀਡੀਓ ਦੇਖੋ, ਫਿਰ ਆਪਾਂ ਇਹਦੇ ਬਾਰੇ ਖੁੱਲ੍ਹ ਕੇ ਗੱਲਬਾਤ ਕਰਦੇ ਹਾਂ।
ਅਸੀਂ ਸਾਰੇ ਗੱਲ ਮੰਨਣ ਡਏ ਜੱਗੂ, ਇਹ ਪਲੇਅਰਾਂ ਵਾਲੀ ਗੱਲ ਨਹੀਂ ਹੁੰਦੀ ਵੀਰੇ। ਮੇਰੀ ਗੱਲ, ਓਏ।
ਗਲਤ ਗੱਲ ਹੈ, ਬਹੁਤ ਗਲਤ ਗੱਲ ਹੈ। ਹੈਲੋ ਬਾਈ, ਟੂਰਨਾਮੈਂਟ ਕੈਂਸਲ ਹੈ, ਮੈਂ ਕਿਰਪਾਨਾਂ ਨਹੀਂ ਦਿੰਦਾ। ਜਾਓ, that's all, ਜਾਓ, ਚਲੋ ਬਾਈ ਘਰ ਨੂੰ। ਮੇਲਾ ਮੈਂ ਨਹੀਂ ਕਰਾਉਂਦਾ, ਕਿਰਪਾਨਾਂ ਮੇਰੇ ਘਰ ਜਾਊਂਗੀਆਂ, ਮੈਂ ਨਹੀਂ ਕਰਾਉਂਦਾ ਮੇਲਾ। ਹੈਲੋ, ਲੜਾਈ ਨਾ ਕਰੋ, ਗੱਲ ਸੁਣੋ। ਓਏ ਪਲੇਅਰੋ, ਮੇਲਾ ਨਾ ਖਰਾਬ ਕਰੋ ਪਲੇਅਰੋ, ਬਹੁਤ ਗਲਤ ਗੱਲ। ਜੱਗੂ, ਜੱਗੂ, ਪਿੱਛੇ ਹਟ ਜਾ। ਬੁਲਟ, ਬਹੁਤ ਗਲਤ ਕੰਮ ਕਰ ਜੱਗੂ।
ਜਿਵੇਂ ਕਿ ਤੁਸੀਂ ਇਹ ਵੀਡੀਓ ਦੇਖ ਹੀ ਲਈ ਹੋਣੀ, ਕੱਲ੍ਹ ਰਾਤ ਪਿੰਡ ਭੰਗਾਣੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਬਹੁਤ ਵੱਡੇ ਟੂਰਨਾਮੈਂਟ ਸੀਗੇ, ਜਿੱਥੇ ਪਹਿਲਾ ਇਨਾਮ 2.5 ਲੱਖ ਤੇ ਦੂਜਾ ਇਨਾਮ 2 ਲੱਖ ਰੁਪਈਆ ਸੀ ਤੇ ਬੈਸਟ ਜਾਫੀ ਤੇ ਰੇਡਰ ਨੂੰ ਇੱਕ ਇੱਕ ਕੰਬਾਈਨ ਨਾਲ ਇੱਕ ਇੱਕ ਮੋਟਰਸਾਈਕਲ ਦਿੱਤਾ ਜਾਣਾ ਸੀਗਾ। ਉੱਥੋਂ ਦੀ ਕਮੇਟੀ ਦੇ ਇਹ ਰੂਲ ਸੀ ਕਿ ਹਰ ਇੱਕ ਪਲੇਅਰ ਸਿਰਫ ਦੋ ਦੋ ਰੇਡਾਂ ਪਾ ਸਕਦਾ ਹੈ। ਇੱਕ ਪਾਸੇ ਜੱਗੂ ਹਾਕਮਵਾਲੀਆ ਤੇ ਦੂਜੇ ਪਾਸੇ ਬੁਲਟ ਖੀਰਾਵਾਲੀਆ ਸੀ। ਤੇ ਬੁਲਟ ਨੇ ਇਹ ਗੱਲ ਕਹੀ ਕਿ ਮੈਨੂੰ ਹੀ ਇੱਕ ਹੋਰ ਰੇਡ ਪਾ ਲੈਣ ਦਿਓ। ਤੇ ਉਸ ਤੋਂ ਬਾਅਦ ਜੱਗੂ ਨੂੰ ਇਸ ਗੱਲ ਉੱਤੇ ਗੁੱਸਾ ਆ ਗਿਆ ਤੇ ਉਹ ਦੋਨੇ ਹੱਥੋਂ ਪਾਈ ਹੋ ਗਏ ਗਰਾਊਂਡ ਵਿੱਚ ਹੀ। ਤੇ ਬਾਈ ਰਣਜੀਤ, ਜਿਨ੍ਹਾਂ ਨੇ ਇਹ ਟੂਰਨਾਮੈਂਟ ਕਰਵਾਇਆ ਸੀ, ਉਹਨਾਂ ਨੇ ਇਹ ਟੂਰਨਾਮੈਂਟ ਉਸੇ ਵੇਲੇ ਕੈਂਸਲ ਕਰ ਦਿੱਤਾ। ਤੇ ਬਾਅਦ ਵਿੱਚ ਬਾਈ ਨੇ ਕਿਹਾ, ਜੋ ਇਨਾਮਾਂ ਦਾ ਪੈਸਾ ਹੈ ਉਹ ਮੈਂ ਗਰੀਬ ਕੁੜੀਆਂ ਦੇ ਵਿਆਹ ਦੇ ਉੱਤੇ ਲਾਊਂਗਾ ਤੇ ਜੋ ਕੰਬਾਈਨਾਂ ਦਾ ਪੈਸਾ ਹੈ ਉਹ ਮੈਂ ਗੁਰੂ ਘਰ ਨੂੰ ਦੇਵਾਂਗਾ। ਚਲੋ ਆਪਾਂ ਮੰਨ ਲੈਂਦੇ ਹਾਂ ਕਿ ਪਲੇਅਰਾਂ ਦੀਆਂ ਤਾਂ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ ਗਰਾਊਂਡ ਵਿੱਚ, ਪਰ ਉਸ ਬਾਈ ਦਾ ਕੀ ਕਸੂਰ ਸੀ ਜਿਹਨੇ 2-2.5 ਮਹੀਨੇ ਸੌਂ ਕੇ ਵੀ ਨਹੀਂ ਦੇਖਿਆ? ਇਸ ਟੂਰਨਾਮੈਂਟਾਂ ਲਈ ਦਿਨ ਰਾਤ ਇੱਕ ਕੀਤਾ ਪਿਆ ਸੀ ਉਹ ਬਾਈ ਨੇ, ਉਹਦੀ ਸਾਰੀ ਮਿਹਨਤ ਉੱਤੇ ਪਾਣੀ ਫੇਰ ਦਿੱਤਾ ਇਹਨਾਂ ਨੇ।
ਕੰਮ ਹੈ ਵੀਰੇ ਡੀਜੇ ਦਾ। ਕਦੇ ਜ਼ਿੰਦਗੀ 'ਚ ਮੈਂ ਮਾਈਕ ਨਹੀਂ ਫੜਿਆ। 2-2.5 ਮਹੀਨੇ ਹੋ ਗਏ ਮੈਨੂੰ ਮਿਹਨਤ ਕਰਦੇ ਨੂੰ। ਨਾ ਤਾਂ ਵੀਰੇ ਮੈਂ ਸੌਂ ਕੇ ਦੇਖਿਆ। ਜਦੋਂ ਆਪਾਂ ਰੂਲ ਰੱਖਿਆ ਵੀ ਹਰ ਪਲੇਅਰ ਦੋ ਰੇਡਾਂ ਪਾਊਗਾ, ਠੀਕ ਹੈ ਜੀ, ਦੋ ਰੇਡਾਂ ਪੈ ਰਹੀਆਂ ਸੀਗੀਆਂ ਬਾਈ ਜੀ, ਬੰਦੇ ਕੇ ਸੱਟ ਵੱਜੀ। ਜੋ ਰੂਲ ਹੈ ਵੀਰੇ, ਉਹੀ ਰੂਲ ਰਹੂ। ਜੇ ਕੋਈ ਨਾ ਕਿ ਆਪਸੀ ਗੱਲਬਾਤ ਸੀ, ਬੈਕ ਐਂਡ ਤੇ ਮੇਰਾ ਮੇਲਾ ਕਿਉਂ ਖਰਾਬ ਕਰਿਆ ਬਾਈ?
ਤੁਹਾਡਾ ਇਸ ਟੂਰਨਾਮੈਂਟ ਬਾਰੇ ਕੀ ਕਹਿਣਾ ਹੈ ਕਿ ਕਿਹਦੀ ਗਲਤੀ ਕਾਰਨ ਇਹ ਟੂਰਨਾਮੈਂਟ ਕੈਂਸਲ ਹੋਇਆ? ਤੁਸੀਂ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੇ ਕੇ ਜਾਇਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ।